ਦਿਲ ਸ਼ੀਸ਼ੇ ਜਿਹੇ ਸਾਫ਼ ਨੇ, ਭਾਵੇਂ ਸ਼ਕਲਾਂ ਦੇ ਪੱਕੇ ਆਂ। ਸਾਥੋਂ ਸ਼ੁਰੂ ਹੋਣ ਬਾਜ਼ੀਆਂ, ਅਸੀਂ ਹੁਕਮ ਦੇ ਅੱਕੇ ਆਂ। ਸਾਨੂੰ ਉਹਨਾਂ ਚੋਂ ਨਾ ਜਾਣੀਂ ਬੱਲੀਏ, ਉਹਨਾਂ ਚੋਂ ਨਾ ਜਾਣੀਂ ਬੱਲੀਏ, ਥੁੱਕ ਕੇ ਜੋ ਲੈਂਦੇ ਚੱਟ ਨੀ। ਜਿੰਦਾਬਾਦ ਰਹਿਣ ਬਿੱਲੋ ਯਾਰੀਆਂ, ਜਿੰਨਾ ਕਰਕੇ ਜਿਉਂਦਾ ਜੱਟ ਨੀ। ਜਿੰਦਾਬਾਦ ਰਹਿਣ ਬਿੱਲੋ ਯਾਰੀਆਂ, ਜਿੰਨਾ ਕਰਕੇ ਜਿਉਂਦਾ ਜੱਟ ਨੀ। ਮੁੱਛ ਖੜੀ ਸਦਾ ਰੱਖੀਏ, ਤਾਈਓ ਕਹਿੰਦੇ ਸਰਦਾਰ ਨੇ। ਜਿਹੜੇ ਭਾਂਬੜ ਕਹਾਉਂਦੇ ਸੀ, ਦਿੱਤੇ ਪੈਲੀਆਂ ਚ ਠਾਰ ਨੇ। ਮੇਰੇ ਨਾਲ ਤੁਰਦੇ ਨੇ ਬੱਲੀਏ, ਸਦਾ ਨਾਲ ਤੁਰਦੇ ਨੇ ਬੱਲੀਏ, ਕਿਵੇਂ ਲੰਘ ਜੂ ਕੋਈ ਕੋਰੀ ਵੱਟ ਨੀ। ਜਿੰਦਾਬਾਦ ਰਹਿਣ ਬਿੱਲੋ ਯਾਰੀਆਂ, ਜਿੰਨਾ ਕਰਕੇ ਜਿਉਂਦਾ ਜੱਟ ਨੀ। ਜਿੰਦਾਬਾਦ ਰਹਿਣ ਬਿੱਲੋ ਯਾਰੀਆਂ, ਜਿੰਨਾ ਕਰਕੇ ਜਿਉਂਦਾ ਜੱਟ ਨੀ।